ਜਿਹੜੇ ਅੰਮ੍ਰਿਤ ਦੇ ਪਿਤਾ ਨੇ, ਉਹਨਾਂ ਦੀ ਕੋਸ਼ਿਸ਼ ਹੁੰਦੀ ਸੀ ਕਿ ਖੇਤਾਂ ਦੇ ਵਿੱਚ ਸਪਰੇਅ ਕਰਨ ਔਰ ਉਸ ਦੌਰਾਨ ਉਹਨਾਂ ਦੀ ਅੱਖਾਂ ਦੇ ਉੱਪਰ ਕਾਫੀ ਜਿਹੜਾ ਡੈਮੇਜ ਹੋ ਗਈਆਂ ਔਰ ਉਹਨਾਂ ਨੂੰ ਜਿਹੜਾ ਇਹ ਕੰਮ ਬਹੁਤ ਜ਼ਿਆਦਾ ਮਿਲ ਨਹੀਂ ਪਾ ਰਿਹਾ ਔਰ ਸਰਕਾਰ ਨੇ ਵੀ ਉਹਨਾਂ ਨੂੰ ਰਾਸ਼ਨ ਕਾਰਡ ਨਹੀਂ ਦਿੱਤਾ। ਤੇਜਿੰਦਰ ਜੀ, ਤੁਹਾਡੇ ਤੋਂ ਸੁਣਨਾ ਚਾਹਾਂਗੇ ਕਿ ਮੈਂ ਬੜੀ ਅੱਜ ਹੈਰਾਨੀ ਹੋਈ ਹੈ ਔਰ ਸਰਕਾਰ ਨਾਲ ਵੀ ਸਾਨੂੰ ਗੱਲ ਕਰਨੀ ਪਈ ਕਿ ਆਖਰ ਲੋੜਵੰਦ ਲੋਕਾਂ ਦੇ ਰਾਸ਼ਨ ਕਾਰਡ ਕਿਉਂ ਨਹੀਂ ਬਣਦੇ। ਤੁਹਾਡੀ ਆਪ ਬੀਤੀ ਸੁਣਨਾ ਚਾਹਾਂਗੇ ਕਿ ਤੁਹਾਡਾ ਰਾਸ਼ਨ ਕਾਰਡ ਕਿਉਂ ਨਹੀਂ ਬਣਾਇਆ ਅਧਿਕਾਰੀਆਂ ਨੇ?
ਵੀਰ ਜੀ, ਰਾਸ਼ਨ ਕਾਰਡ ਤਾਂ ਸਾਡਾ ਜੀ ਹੁਣ ਮੰਨ ਲਓ ਜੀ ਕਹਿ ਕੇ ਗਏ ਨੇ ਆਵਲਾ ਸਾਹਿਬ ਵੀ ਸਵੇਰੇ ਤੁਹਾਡਾ ਰਾਸ਼ਨ ਕਾਰਡ ਆ ਜਾਏਗਾ, ਤੇ ਵੀ ਫਿਰ ਨਾਂ ਤੇ ਇੱਥੋਂ ਪਾ ਕੇ ਲੈ ਗਏ ਸੀ।
ਜੀ ਸਾਡੀ ਕੱਲ।
ਵੀਰ ਜੀ, ਪਹਿਲਾਂ ਤਾਂ ਸਾਡੇ ਪ੍ਰੂਫ ਨਹੀਂ ਬਣੇ, ਇਸ ਕਰਕੇ ਫਿਰ ਪ੍ਰੂਫ ਬਣ ਕੇ ਆਉਂਦੇ ਸੀ।
ਰਿਹਾ ਜੀ।
ਸਰਕਾਰ ਦੇ ਖਿਲਾਫ ਕੁਝ ਨਹੀਂ ਵੀ ਏਦਾਂ ਮਾੜਾ ਚੰਗਾ ਬੋਲਦੇ, ਕਿਉਂਕਿ ਪ੍ਰੂਫ ਕਦੀ ਬੰਦ ਕਰ ਸਿਸਟਮ ਨਹੀਂ ਬਣਦੇ ਵੀ ਹੋ ਜਾਂਦਾ ਵਾ ਪ੍ਰੋਬਲਮ। ਤੇ ਸਾਡੇ ਹੁਣ ਪ੍ਰੂਫ ਬਣ ਗਏ, ਰਾਸ਼ਨ ਕਾਰਡ ਉਹ ਆਂਦੇ ਬਣ ਕੇ ਆ ਜਾਣੇ ਆ। ਤੇ ਅਸੀਂ ਧੰਨਵਾਦ ਆ ਸਰਕਾਰ ਦੇ ਉੱਤੇ, ਸਾਰੇ ਭੈਣ ਭਰਾਵਾਂ ਦੇ ਵੀ। ਤੇ
ਤਾਂ ਚਲੋ ਵੀ ਜਿਹੜੇ ਚਲੋ ਗਰੀਬ ਬੱਚੇ ਉਹਨਾਂ ਦੀ ਮਦਦ ਕੀਤੀ ਜਾਵੇ, ਜਿਵੇਂ ਹੁਣ ਸਾਡੇ ਵਰਗਿਆਂ ਨੇ ਕੀਤੀ ਹੈ, ਤੇ ਵਿਚਾਰੇ ਹੋਰ ਵੀ ਬਥੇਰੇ ਨੇ।
ਦਿੱਤਾ ਪੂਰੇ ਦੇਸ਼ ਦੇ ਬੱਚਿਆਂ ਵੱਲੋਂ ਮੈਸੇਜ ਹੈ, ਇਹ ਸਿਰਫ ਤੁਹਾਡੀ ਆਪ ਬੀਤੀ ਨਹੀਂ, ਬਹੁਤ ਦੁਨੀਆ ਨਹੀਂ ਹੈ।
ਸੜਕਾਂ।
ਸਰਕਾਰ ਦਾ ਫਰਜ਼ ਹੈ ਰਾਸ਼ਨ ਕਾਰਡ ਬਣਾਉਣਾ, ਤੁਹਾਡੇ ਤੇ ਅਹਿਸਾਨ ਨਹੀਂ ਕਰ ਰਹੇ ਕਿਉਂਕਿ ਬਹੁਤ ਸਾਰਾ ਫੰਡ ਜਿਹੜਾ ਉਹ ਕੋਈ ਸਰਕਾਰ ਘਰੋਂ ਨਹੀਂ ਲਿਆਂਦੀ, ਉਹ ਸਾਡੀਆਂ ਜੇਬਾਂ ਚੋਂ ਜਾਂਦਾ ਹੈ, ਟੈਕਸ ਪੇਅਰ ਦੀ ਜੇਬ ਚੋਂ ਜਾਂਦਾ ਔਰ ਤੁਹਾਡਾ ਹੱਕ ਹੈ ਉਹ। ਜਿਹੜੇ ਅੰਮ੍ਰਿਤ ਦੇ ਪਿਤਾ ਨੇ, ਉਹਨਾਂ ਦੀ ਕੋਸ਼ਿਸ਼ ਹੁੰਦੀ ਸੀ ਕਿ ਖੇਤਾਂ ਦੇ ਵਿੱਚ ਸਪਰੇਅ ਕਰਨ ਔਰ ਉਸ ਦੌਰਾਨ ਉਹਨਾਂ ਦੀ ਅੱਖਾਂ ਦੇ ਉੱਪਰ ਕਾਫੀ ਜਿਹੜਾ ਡੈਮੇਜ ਹੋ ਗਈਆਂ ਔਰ ਉਹਨਾਂ ਨੂੰ ਜਿਹੜਾ ਇਹ ਕੰਮ ਬਹੁਤ ਜ਼ਿਆਦਾ ਮਿਲ ਨਹੀਂ ਪਾ ਰਿਹਾ ਔਰ ਸਰਕਾਰ ਨੇ ਵੀ ਉਹਨਾਂ ਨੂੰ ਰਾਸ਼ਨ ਕਾਰਡ ਨਹੀਂ ਦਿੱਤਾ। ਤੇਜਿੰਦਰ ਜੀ, ਤੁਹਾਡੇ ਤੋਂ ਸੁਣਨਾ ਚਾਹਾਂਗੇ ਕਿ ਮੈਂ ਬੜੀ ਅੱਜ ਹੈਰਾਨੀ ਹੋਈ ਹੈ ਔਰ ਸਰਕਾਰ ਨਾਲ ਵੀ ਸਾਨੂੰ ਗੱਲ ਕਰਨੀ ਪਈ ਕਿ ਆਖਰ ਲੋੜਵੰਦ ਲੋਕਾਂ ਦੇ ਰਾਸ਼ਨ ਕਾਰਡ ਕਿਉਂ ਨਹੀਂ ਬਣਦੇ। ਤੁਹਾਡੀ ਆਪ ਬੀਤੀ ਸੁਣਨਾ ਚਾਹਾਂਗੇ ਕਿ ਤੁਹਾਡਾ ਰਾਸ਼ਨ ਕਾਰਡ ਕਿਉਂ ਨਹੀਂ ਬਣਾਇਆ ਅਧਿਕਾਰੀਆਂ ਨੇ?
ਵੀਰ ਜੀ, ਰਾਸ਼ਨ ਕਾਰਡ ਤਾਂ ਸਾਡਾ ਜੀ ਹੁਣ ਮੰਨ ਲਓ ਜੀ ਕਹਿ ਕੇ ਗਏ ਨੇ ਆਵਲਾ ਸਾਹਿਬ ਵੀ ਸਵੇਰੇ ਤੁਹਾਡਾ ਰਾਸ਼ਨ ਕਾਰਡ ਆ ਜਾਏਗਾ, ਤੇ ਵੀ ਫਿਰ ਨਾਂ ਤੇ ਇੱਥੋਂ ਪਾ ਕੇ ਲੈ ਗਏ ਸੀ।
ਜੀ ਸਾਡੀ ਕੱਲ।
ਵੀਰ ਜੀ, ਪਹਿਲਾਂ ਤਾਂ ਸਾਡੇ ਪ੍ਰੂਫ ਨਹੀਂ ਬਣੇ, ਇਸ ਕਰਕੇ ਫਿਰ ਪ੍ਰੂਫ ਬਣ ਕੇ ਆਉਂਦੇ ਸੀ।
ਰਿਹਾ ਜੀ।
ਸਰਕਾਰ ਦੇ ਖਿਲਾਫ ਕੁਝ ਨਹੀਂ ਵੀ ਏਦਾਂ ਮਾੜਾ ਚੰਗਾ ਬੋਲਦੇ, ਕਿਉਂਕਿ ਪ੍ਰੂਫ ਕਦੀ ਬੰਦ ਕਰ ਸਿਸਟਮ ਨਹੀਂ ਬਣਦੇ ਵੀ ਹੋ ਜਾਂਦਾ ਵਾ ਪ੍ਰੋਬਲਮ। ਤੇ ਸਾਡੇ ਹੁਣ ਪ੍ਰੂਫ ਬਣ ਗਏ, ਰਾਸ਼ਨ ਕਾਰਡ ਉਹ ਆਂਦੇ ਬਣ ਕੇ ਆ ਜਾਣੇ ਆ। ਤੇ ਅਸੀਂ ਧੰਨਵਾਦ ਆ ਸਰਕਾਰ ਦੇ ਉੱਤੇ, ਸਾਰੇ ਭੈਣ ਭਰਾਵਾਂ ਦੇ ਵੀ। ਤੇ
ਤਾਂ ਚਲੋ ਵੀ ਜਿਹੜੇ ਚਲੋ ਗਰੀਬ ਬੱਚੇ ਉਹਨਾਂ ਦੀ ਮਦਦ ਕੀਤੀ ਜਾਵੇ, ਜਿਵੇਂ ਹੁਣ ਸਾਡੇ ਵਰਗਿਆਂ ਨੇ ਕੀਤੀ ਹੈ, ਤੇ ਵਿਚਾਰੇ ਹੋਰ ਵੀ ਬਥੇਰੇ ਨੇ।
ਦਿੱਤਾ ਪੂਰੇ ਦੇਸ਼ ਦੇ ਬੱਚਿਆਂ ਵੱਲੋਂ ਮੈਸੇਜ ਹੈ, ਇਹ ਸਿਰਫ ਤੁਹਾਡੀ ਆਪ ਬੀਤੀ ਨਹੀਂ, ਬਹੁਤ ਦੁਨੀਆ ਨਹੀਂ ਹੈ।
ਸੜਕਾਂ।
ਸਰਕਾਰ ਦਾ ਫਰਜ਼ ਹੈ ਰਾਸ਼ਨ ਕਾਰਡ ਬਣਾਉਣਾ, ਤੁਹਾਡੇ ਤੇ ਅਹਿਸਾਨ ਨਹੀਂ ਕਰ ਰਹੇ ਕਿਉਂਕਿ ਬਹੁਤ ਸਾਰਾ ਫੰਡ ਜਿਹੜਾ ਉਹ ਕੋਈ ਸਰਕਾਰ ਘਰੋਂ ਨਹੀਂ ਲਿਆਂਦੀ, ਉਹ ਸਾਡੀਆਂ ਜੇਬਾਂ ਚੋਂ ਜਾਂਦਾ ਹੈ, ਟੈਕਸ ਪੇਅਰ ਦੀ ਜੇਬ ਚੋਂ ਜਾਂਦਾ ਔਰ ਤੁਹਾਡਾ ਹੱਕ ਹੈ ਉਹ।